ਇਲਾਕੇ ਨੂੰ ਬਰਬਾਦ ਕਰਨ ਦੇ ਵਿੱਚ ਉਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਉਹਨਾਂ ਦੋਨਾਂ ਨੇ ਪਾਇਆ, ਅਕਾਲੀਆਂ ਤੇ ਕਾਂਗਰਸੀਆਂ ਨੇ। ਇੱਕ ਨੇ ਕੁੱਟਿਆ, ਇੱਕ ਨੇ ਲੁੱਟਿਆ। ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਇੱਕ ਕਹਿੰਦਾ ਮਾਰਨ ਨੂੰ ਤਿਆਰ ਰਹੋ। ਉਹਨਾਂ ਦੇ ਆਪਦੇ ਘਰ ਦੇ ਨਹੀਂ ਘਰੇ ਵੜਨ ਦਿੰਦੇ ਵੀ ਕੀ ਬੋਲ ਕੇ ਆਇਆ, ਕੀ ਬੋਲੀ ਜਾਂਦਾ ਦੇਖੋ। ਔਰ ਰਾਜਾ ਬੜਿੰਗ ਕੀ ਬੋਲਿਆ, ਗਰੀਬਾਂ ਬਾਰੇ ਕੀ ਬੋਲਿਆ, ਸ਼ਰਮ ਆਉਂਦੀ ਹੈ ਯਾਰ ਵੀ ਮੈਂ ਦੁਹਰਾ ਵੀ ਨਹੀਂ ਸਕਦੇ ਜੋ ਬੋਲਿਆ ਉਹ। ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ। ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ। ਅਗਲੇ ਦਿਨ ਮਾਫੀ ਮੰਗੀ ਜਾਂਦਾ ਰਹਿੰਦਾ ਵੀ ਭਾਈ ਇਹੋ ਜਿਹੀ ਚੀਜ਼ਾਂ ਬੋਲੋ ਹੀ ਨਾ ਜੇ ਮਾਫੀ ਮੰਗਣੀ ਪਵੇ। ਇਹ ਲੋਕਾਂ ਨੂੰ ਤਾਂ ਐਂ ਸਮਝਦੇ ਕੀੜੇ ਮਕੌੜੇ, ਕੀੜੇ ਮਕੌੜੇ ਸਮਝਦੇ ਆਮ ਲੋਕਾਂ ਨੂੰ, ਇਹ ਗਰੀਬਾਂ ਨੂੰ ਤਾਂ ਖਾਸ ਤੌਰ ਤੇ। ਸੋ ਵੀਰੋ, ਇਹ ਇਹਨਾਂ ਦੀ ਸੋਚ, ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਇਹ। ਸੋ ਆਪਾਂ ਇਕੱਠੇ ਹੋਈਏ, ਇਹਨਾਂ ਨੂੰ ਦੱਸੀਏ ਕਿ ਭਾਈ ਅਸੀਂ ਕੀੜੇ ਮਕੌੜੇ ਨਹੀਂ ਹੈਗੇ, ਅਸੀਂ ਜਾਗਦੇ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹਾਂ। ਠੀਕ ਹੈ, ਗਰੀਬੀ ਅਮੀਰੀ ਪਰਮਾਤਮਾ ਕਿਸੇ ਨੂੰ ਕੋਈ ਮੱਥ ਕੇ ਨਹੀਂ ਦਿੰਦਾ। ਪੜ੍ਹਾਈ ਜਿਹੜੀ ਆ, ਗਰੀਬ ਦੇ ਬੱਚੇ ਨੂੰ ਪੜ੍ਹਾ ਦਿਓ, ਉਹਦੀ ਅਮੀਰ ਗਰੀਬੀ ਦੂਰ ਹੋ ਜਾਊਗੀ ਉਸ ਘਰ ਦੀ। ਉਹ ਸੁਖਬੀਰ ਬਾਦਲ ਕਹਿੰਦਾ ਹੁੰਦਾ ਨਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਲੰਬੀ ਸੋਚ ਸੀ, ਦੂਰ ਦੀ ਸੋਚਦੇ ਸੀ। ਮੈਂ ਦੱਸ ਦੇਣਾ ਕੀ ਲੰਬੀ ਸੋਚ ਸੀ। ਚਲੋ ਇਸ ਵਕਤ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਕੀ ਲੰਬੀ ਸੋਚ ਸੀ? ਉਹ ਕਹਿੰਦੇ ਵੀ ਗਰੀਬਾਂ ਦੇ ਜਵਾਕ ਨਹੀਂ ਪੜ੍ਹਨ ਦੇਣੇ। ਕਹਿੰਦੇ ਕਿਉਂ? ਉਹ ਕਹਿੰਦਾ ਵੀ ਦੇਖੋ, ਜੇ ਗਰੀਬਾਂ ਦੇ ਬੱਚੇ ਪੜ੍ਹ ਕੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਕੇ ਘਰ ਦੀ ਗਰੀਬੀ ਚੱਕ ਦੇਣਗੇ, ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਆਪਣੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬਣਾ ਕੇ ਕੌਣ ਖੜੂਗਾ ਤੜਕੇ ਤੜਕੇ ਸਵੇਰੇ ਸਵੇਰੇ। ਆਹ ਸੋਚ ਸੀ, ਬਹੁਤ ਲੰਬੀ ਸੋਚ ਸੀ ਉਹਨਾਂ ਦੀ। ਫਿਰ ਉਹਨਾਂ ਨੇ ਕੀਤਾ ਆਰਡਰ ਇਸੇ ਸੋਚ ਨੂੰ ਵਧਾਉਣ ਵਾਸਤੇ, ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਪਤਾ ਹੀ ਨਾ ਲੱਗੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਚ ਹੁਸ਼ਿਆਰ ਹੈ। ਜੇ ਪਤਾ ਲੱਗ ਜੇ ਪਹਿਲਾਂ ਪੰਜਵੀਂ ਦੇ ਪੇਪਰ ਲੈ ਲਓ, ਛੇਵੀਂ ਦੇ ਲੈ ਲਓ, ਸੱਤਵੀਂ ਦੇ ਲੈ ਲਓ, ਅੱਠਵੀਂ ਦੇ ਲੈ ਲਓ, ਤਾਂ ਪਤਾ ਲੱਗ ਜੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਉਹ ਸਬਜੈਕਟ ਨੂੰ ਘੰਟਾ ਹੋਰ ਵਧਾ ਵੱਧ ਪੜ੍ਹਾ ਲਿਆ ਕਰਾਂਗੇ ਉਹਨੂੰ, ਹੈਨਾ। ਨਾ ਨੌਵੀਂ ਤੱਕ ਕਹਿੰਦੇ ਕੋਈ ਫੇਲ ਹੀ ਨਹੀਂ ਕਰਨਾ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ, ਜਵਾਕਾਂ ਨੂੰ ਪੜ੍ਹਨ ਦੀ ਲੋੜ ਨਹੀਂ, ਉਹਨੂੰ ਪਤਾ ਸੀ ਪਾਸ ਤਾਂ ਹੋਣਾ ਹੀ ਹੋਣਾ। ਦਸਵੀਂ ਚ ਬੋਰਡ ਦਾ ਪੇਪਰ ਆ ਗਿਆ, ਅੱਧੇ ਫੇਲ ਹੋ ਗਏ, ਅੱਧੇ ਫੇਲ ਜੀ ਫੇਲ ਵਰਗੇ ਪਾਸ ਹੋ ਗਏ, ਪੈਂਤੀ ਨੰਬਰ ਆ ਗਏ, ਚਾਲੀ ਨੰਬਰ ਆ ਗਏ, ਕੌਣ ਪੁੱਛਦਾ ਪੈਂਤੀ ਚਾਲੀ ਨੂੰ, ਹੋ ਗਿਆ ਕੰਮ। ਆ ਜਾਓ ਕਹਿੰਦੇ ਹੁਣ ਤੁਸੀਂ ਆਟਾ ਦਾਲ ਸਕੀਮ ਚ ਆ ਗਏ। ਬਸ ਆ ਬਹੁਤ ਲੰਬੀ ਸੋਚ ਸੀ ਜੀ, ਨੋਟ ਕਰ ਲਿਓ, ਇਹ ਬੜੀ ਦੂਰ ਦੀ ਸੋਚੀ ਉਹਨਾਂ ਨੇ। ਹੱਦ ਹੈ ਯਾਰ, ਹੈਰਾਨੀ ਦੀ ਹੱਦ ਹੈ।
ਤੁਸੀਂ ਆਪਣੀਆਂ ਚੰਦ ਵੋਟਾਂ ਵਾਸਤੇ ਜਾਂ ਰਾਜ ਕਰਨ ਵਾਸਤੇ ਤੁਸੀਂ ਪੀੜ੍ਹੀਆਂ ਹੀ ਗਾਲਤੀਆਂ, ਭਵਿੱਖ ਹੀ ਖਰਾਬ ਕਰਤੇ, ਨਸਲਾਂ ਗਾਲਤੀਆਂ ਤੁਸੀਂ। ਆਹ ਉਹਨਾਂ ਦੀ ਸੋਚ ਸੀ। ਐਂ ਕਾਂਗਰਸੀਆਂ ਨੇ ਕੀਤਾ, ਲੁੱਟੀ ਜਾਓ, ਕੁੱਟੀ ਜਾਓ, ਹੋਰ ਕੁਝ ਨਹੀਂ ਬਸ। ਆਹ ਇਲਾਕੇ ਨੇ ਤਾਂ ਬਹੁਤ ਜ਼ਿਆਦਾ ਕਸ਼ਟ ਝੱਲੇ ਜੀ, ਹਰੇਕ ਘਰੇ ਪਰਚਾ, ਲੋਕਾਂ ਨੂੰ ਡਰ ਦੇ ਮਾਹੌਲ 'ਚ ਹੀ ਰਹਿਣਾ ਪਿਆ, ਨਜਾਇਜ਼ ਪਰਚੇ। ਹਾਂ, ਕੁੰਡੇ ਜਿੰਦੇ ਲੱਗ ਜਾਂਦੇ ਚਾਰ ਵਜੇ, ਤੇ ਪੁਲਿਸ ਆ ਗਈ, ਹਰੇਕ ਨੂੰ ਲੱਗਦਾ ਸਾਡੇ ਘਰੀਂ ਆਈ ਹੋਣੀ। ਹਾਂਜੀ, ਛੱਡਿਆ ਹੀ ਕੋਈ ਨਹੀਂ ਜੀ। ਨਹੀਂ ਨਹੀਂ, ਹੁਣ ਆਪਾਂ ਛੱਡੀਏ ਪਰਚਾ ਪੁਰਚਾ ਚੋਂ ਬਾਹਰ ਨਿਕਲੋ ਯਾਰ, ਕੋਈ ਪੜ੍ਹਾਈਆਂ ਕਰੀਏ। ਆ ਮੈਨੂੰ ਸਰਪੰਚ ਸਾਹਿਬ ਨੇ ਕਿਹਾ, ਮੰਗ ਪੱਤਰ 'ਚ ਕਿਹਾ ਕਿ ਅਸੀਂ ਦਸ ਕਿੱਲੇ ਜ਼ਮੀਨ ਵੀ ਦੇਵਾਂਗੇ, ਪੈਸੇ ਵੀ ਥੋੜੇ ਜਿਹੇ ਥੋੜੇ ਬਹੁਤ ਜਿੰਨਾ ਦਸਵੰਧ ਕੱਢਾਂਗੇ, ਸਰਕਾਰ ਵੱਲੋਂ ਅਸੀਂ ਕਰਾਂਗੇ। ਕਹਿੰਦੇ ਕਾਲਜ ਬਣਾ ਦਿਓ, ਅਸੀਂ ਇੱਥੇ ਇਹਦੇ ਕਾਗਜ਼ ਪੱਤਰ ਮੈਂ ਇਹਦੇ ਤਿਆਰ ਕਰਾਉਣਾ, ਤੁਹਾਨੂੰ ਜ਼ਮੀਨ ਦਿਖਾ ਦਿਓ, ਤੁਹਾਡੇ ਦੋ ਚਾਰ ਦਿਨਾਂ ਚੋਂ ਦੇਖਣ ਆ ਜਾਣਗੇ। ਆਹ ਕਾਲਜ ਬਣਾਉਣੇ ਆ, ਮੁੰਡੇ ਕੁੜੀਆਂ ਪੜ੍ਹਾਈਏ ਯਾਰ ਇੱਥੇ। ਇੱਥੇ ਕਈ ਤਾਂ ਕਈ ਬੱਚੇ ਤਾਂ ਹੁਸ਼ਿਆਰ ਨੇ, ਬਹੁਤ ਬੱਚੇ ਹੁਸ਼ਿਆਰ ਨੇ, ਖਾਸ ਤੌਰ ਤੇ ਕੁੜੀਆਂ, ਉਹਨਾਂ ਨੂੰ ਹਟਾ ਲੈਂਦੇ ਉਹਨਾਂ ਦੇ ਮਾਪੇ, ਕਿਉਂਕਿ ਜਾਣ ਦਾ ਕੋਈ ਸਾਧਨ ਨਹੀਂ ਕਾਲਜ ਜਾਣ ਦਾ। ਜ਼ਿਆਦਾ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਂਦੀਆਂ, ਬੱਸਾਂ ਦੇ ਛੱਤਾਂ ਤੇ ਜਾਂ ਜਾਲਾਂ ਤੇ ਲੰਮਕ ਕੇ ਜਾਂਦੀਆਂ ਨੇ, ਜਾਂ ਕਿਸੇ ਤੋਂ ਅਜਨਬੀ ਤੋਂ ਹੱਥ ਦੇ ਕੇ ਰਾਈਡ ਲੈਣੀ ਪੈਂਦੀ ਹੈ। ਜ਼ਮਾਨਾ ਮਾੜਾ ਹੈ, ਤਾਂ ਮਾਪੇ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜਾਉਂਦੇ। ਕਿਉਂ ਬਈ? ਬੱਸਾਂ ਲਾ ਦਿਓ, ਅਸੀਂ ਬੱਸਾਂ ਲਾਤੀਆਂ ਸਰਕਾਰੀ ਸਕੂਲਾਂ, ਜਿਵੇਂ ਤੁਹਾਡੇ ਦਸਵੀਂ ਦਾ ਸਕੂਲ ਹੈ ਚਾਰ ਕਿਲੋਮੀਟਰ ਤੇ ਬਾਰ੍ਹਵੀਂ ਦਾ ਚਾਰ ਕਿਲੋਮੀਟਰ ਜਾਣਾ ਆਉਣਾ ਕਿਵੇਂ ਹੋਊਗਾ? ਇਸ ਕਾ ਸਕੂਲ ਜਿੰਨੇ ਚਿਰ ਚ ਬਣੂਗਾ ਬਾਅਦ ਚ ਦੇਖ ਲਾਂਗੇ, ਪਹਿਲਾਂ ਬੱਸਾਂ ਲਾ ਦਿਓ। ਸਰਕਾਰੀ ਸਕੂਲਾਂ 'ਚ ਬੱਸਾਂ ਲਾ ਦਿਓ, ਉਹ ਬੱਸਾਂ ਲੈ ਜਾ ਕਰਨ, ਸ਼ਾਮ ਨੂੰ ਛੱਡ ਜਾ ਕਰਨ। ਬੱਸ 'ਚ ਜੀਪੀਐਸ ਲੱਗਿਆ ਹੋਵੇ, ਪਤਾ ਲੱਗ ਜੇ ਮੋਬਾਈਲ ਤੇ ਬੱਸ ਭਾਈ ਇੱਥੇ ਆ ਗਈ। ਇੱਥੇ ਜਿੱਥੇ ਵੀ ਪੁਆਇੰਟ ਬਣਾਓਗੇ ਬੱਸ ਆਉਣ ਦਾ ਜਾਂ ਜਾਣ ਦਾ, ਉੱਥੇ ਬੱਚੇ ਉਤਰ ਜਾਣ ਤੇ ਆ ਜਾਣ ਆਪਣੇ ਆਪਣੇ ਘਰੇ।
ਮਾਨ ਸਾਹਿਬ, ਇੱਕ ਫੈਕਟਰੀ ਲਾ ਦਿਓ ਕੋਈ।
ਸਾਰਾ ਕੁਝ ਆਊ, ਫਿਕਰ ਨਾ ਕਰੋ। ਫਿਰ ਕੀ ਹੈ? ਫਿਰ ਇਲਾਕਾ ਹੈ ਜਾਂ ਕਹਿੰਦੇ ਬਾਰਡਰ ਹੈ ਜੀ। ਵੀ ਬਾਰਡਰ ਹੈ ਯਾਰ, ਫਿਰ ਲੋਕ ਨਹੀਂ ਹੈਗੇ ਰਹਿੰਦੇ ਇੱਥੇ, ਇਨਸਾਨ ਨਹੀਂ ਹੈਗੇ ਬਾਰਡਰ ਵਾਲੇ? ਕੋਈ ਮਾਸਟਰ ਨਹੀਂ ਆਉਂਦਾ, ਜੇ ਮਾਸਟਰ ਆ ਜੇ ਬਦਲੀ ਕਰਾ ਜਾਂਦੇ ਆ। ਕੋਈ ਡਾਕਟਰ ਨਹੀਂ ਆਉਂਦਾ, ਡਾਕਟਰ ਆ ਜੇ ਬਦਲੀ ਕਰਾ ਜਾਂਦੇ ਆ। ਅਸੀਂ ਹੁਣ ਕਾਨੂੰਨ ਬਣਾਤਾ ਵੀ ਜਿਹਨੇ ਵੀ ਸਰਕਾਰੀ ਜਿਹੜੇ ਕਾਲਜਾਂ ਚੋਂ ਜਾਂ ਸਰਕਾਰੀ ਸੰਸਥਾਵਾਂ ਚੋਂ ਡਾਕਟਰੀ ਕੀਤੀ ਜਾਂ ਮਾਸਟਰੀ ਕੀਤੀ ਹੈ, ਸਰਕਾਰੀ ਨੌਕਰੀ ਲੈਣੀ ਹੈ, ਤਾਂ ਜ਼ਰੂਰੀ ਕਰਤਾ ਵੀ ਡਾਕਟਰ ਬਣ ਕੇ ਦੋ ਸਾਲ ਤੈਨੂੰ ਬਾਰਡਰ ਏਰੀਏ 'ਚ ਡਿਊਟੀ ਕਰਨੀ ਪਊ, ਤਾਂ ਤੇਰੇ ਸਰਟੀਫਿਕੇਟ ਨੂੰ ਅਸੀਂ ਰਿਕਮੈਂਡੇਸ਼ਨ ਕਰਾਂਗੇ।
ਇੱਥੇ ਲਾ ਕੇ ਜਾਓ ਟਾਈਮ। ਏਦਾਂ ਹੀ ਮਾਸਟਰਾਂ ਨੂੰ ਬਈ ਭੱਤੇ ਵੀ ਵੱਧ ਦੇ ਦਾਂਗੇ, ਉਹਨੂੰ ਬਾਰਡਰ ਏਰੀਆ ਦਾ ਭੱਤਾ ਦੇ ਦਾਂਗੇ ਅਸੀਂ, ਵੱਧ ਤਨਖਾਹ ਦੇ ਦਾਂਗੇ। ਪਰ ਇਹ ਤਾਂ ਨਾ ਸਮਝੋ ਨਾ ਵੀ ਇਹ ਲੋਕ ਲਾਵਾਰਸੀ ਛੱਡਤੇ ਆ, ਵੀ ਐਂ ਇਹ ਕੀ ਪਤਾ ਇੱਥੋਂ ਹੀ ਕੋਈ ਅਫਸਰ ਨਿਕਲੇ ਹੋਣ, ਇੱਥੋਂ ਵੱਡੇ ਵੱਡੇ ਵਕੀਲ ਨਿਕਲੇ ਹੋਣ ਇਹਨਾਂ ਇਲਾਕਿਆਂ ਚੋਂ, ਵੱਡੇ ਖਿਡਾਰੀ ਨਿਕਲੇ ਹੋਣ, ਕੋਚ ਦੇਵਾਂਗੇ, ਸਟੇਡੀਅਮ ਬਣਾਵਾਂਗੇ। ਸਟੇਡੀਅਮ ਦੀ ਮੰਗ ਹੈ ਪਲਾਸੌਰ ਦੇ ਵਿੱਚ। ਆ ਬੱਚਿਆਂ ਨੂੰ ਚਾਅ ਚੜ ਗਿਆ ਦੇਖੋ। ਸਭ ਤੋਂ ਵੱਧ ਆਵਾਜ਼ਾਂ ਅੱਜ ਜੈਕਾਰਿਆਂ ਦੇ ਵਿੱਚ ਬੱਚਿਆਂ ਦੀਆਂ ਆਈਆਂ ਨੇ, ਕਿਉਂਕਿ ਖੇਡਣਾ ਚਾਹੁੰਦੇ ਨੇ। ਸਟੇਡੀਅਮ ਨਹੀਂ ਹੈਗਾ, ਕੋਚ ਦੇਵਾਂਗੇ ਪੁੱਤ ਨਾਲ, ਸਟੇਡੀਅਮ ਨਹੀਂ ਇਕੱਲਾ, ਕੋਚ ਵੀ ਨਾਲ ਮਿਲਣਗੇ। ਕੀ ਪਤਾ ਇਹਨਾਂ ਚੋਂ ਕੋਈ ਆ ਆ ਦੋ ਚਾਰ ਸਾਲ ਨੂੰ ਆਈਪੀਐਲ ਖੇਡਦਾ ਹੋਵੇ, ਕੀ ਪਤਾ ਕਿਹੜਾ ਹਾਕੀ ਦੀ ਟੀਮ 'ਚ ਹੋਵੇ।
ਸਰ ਖੁਸ਼ ਹੋ ਗਿਆ।
ਲੈ ਦੇਖ, ਬਾਅਦ ਚ ਕਰ ਲਈ। ਆ ਦੇਖੋ ਹੁਣ ਅੱਜ ਜੈਕਾਰਾ ਲਾਇਆ, ਹਜੇ ਵੋਟ ਨਹੀਂ ਬਣੀ ਪਰ ਉਮੀਦ ਤਾਂ ਬਣੀ ਹੈ ਨਾ, ਉਮੀਦ ਬਣ ਗਈ ਵੀ ਹਾਂ ਯਾਰ ਮੈਨੂੰ ਕਹਿੰਦੇ।
ਉਮੀਦ ਬਣੀ ਹੈ।
ਥੋੜਾ ਤੁਸੀਂ ਜਿੰਨੇ ਵੱਡੇ ਪਲੇਅਰ ਨੇ ਉਹਨੂੰ ਪੁੱਛੋ, ਉਹ ਵੀ ਐਂ ਕਹਿੰਦੇ ਨੇ ਵੀ ਸਾਡੇ ਪਿੰਡ ਇੱਕ ਸਟੇਡੀਅਮ ਆ ਗਿਆ ਜੀ, ਇੱਕ ਕੋਚ ਆ ਗਿਆ, ਸਾਡੀ ਜ਼ਿੰਦਗੀ ਬਦਲ ਗਈ ਜੀ।